ਤੇ ਲਓ ਜੀ, ਅੱਜ ਆਪਾਂ ਆਏ ਆ ਐਫ ਸੀ ਸੋਂਧੀ ਤੇ ਅੱਜ ਇੱਥੇ ਆ ਜੀ ਨਾਈਟ ਮੈਚ ਤੇ ਵਿਸ਼ਾਲ ਭਾਜੀ ਪ੍ਰੈਕਟਿਸ ਕਰ ਰਹੇ ਨੇ, ਕੈਚਿੰਗ ਪ੍ਰੈਕਟਿਸ। ਵਿਸ਼ਾਲ ਭਾਜੀ, ਪਹਿਲਾਂ ਇੱਧਰ ਆਓ। ਪਹਿਲਾਂ ਮੈਨੂੰ ਦੱਸੋ ਅੱਜ ਨਾਈਟ ਮੈਚ ਦਾ ਕਿਵੇਂ ਦਾ ਕਿਵੇਂ ਦਾ ਮਨ ਹੋ ਰਿਹਾ ਅੱਜ?
ਭਾਜੀ, ਮੈਂ ਤਾਂ ਸੁੱਤਾ ਨਹੀਂ ਸਾਰੀ ਰਾਤ, ਤੁਹਾਨੂੰ ਪਤਾ ਹੀ ਹੈ।
ਹਾਏ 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 ਹਾਏ।
ਸਵੇਰੇ ਚਾਰ ਵਜੇ ਤਾਂ ਮੈਂ ਮੈਸੇਜ ਪਾਤਾ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ। ਤੇ ਸਾਰਿਆਂ ਦਾ ਅੱਜ ਚਾਅ ਪੂਰਾ ਹੋਣਾ ਹੈ ਨਾਈਟ ਮੈਚ ਖੇਡਣ ਦਾ। ਤੇ ਤੁਹਾਨੂੰ ਗਰਾਊਂਡ ਦਿਖਾਉਣੇ, ਰਾਤ ਨੂੰ ਦੇਖਿਓ ਤੁਸੀਂ ਗਰਾਊਂਡ, ਕਿਆ ਕਮਾਲ ਦੀ ਲੱਗਣੀ ਇੱਥੇ। ਤੇ ਇੱਧਰ ਸਾਡੇ ਬਾਈ ਹੁਣੀ ਗਰਾਊਂਡਮੈਨ ਬਾਈ। ਬਾਈ, ਕਿਆ ਨਾਮ ਆਪਕਾ?
ਅਮਨ।
ਅਮਨ। ਤੇ ਗਰਾਊਂਡ ਦੇ ਕੇਅਰ ਟੇਕਰ।
ਕੇਅਰ ਟੇਕਰ ਗਰਾਊਂਡ ਦੇ ਕੇਅਰ ਟੇਕਰ।
ਤੇ ਇੱਧਰ ਤੁਸੀਂ ਜਾਣਦੇ ਆ ਬਾਈ ਨੂੰ,
ਦੱਸਣ ਦੀ ਨਹੀਂ ਲੋੜ ਅਸੀਂ ਕੌਣ ਹੁੰਨੇ ਆ।
ਦੱਸਣ ਦੀ ਨੀ ਲੋੜ ਅਸੀਂ ਕੌਣ ਹੁੰਦੇ ਆ। ਅੱਛਾ, ਇੱਕ ਬੰਦਾ ਹੋਰ ਦਿਖਾਉਣਾ ਤੁਹਾਨੂੰ ਇੱਧਰ, ਬਾਈ ਨੂੰ ਵੀ ਤੁਸੀਂ ਜਾਣਦੇ ਹੋਣੇ ਆ, ਕਿਉਂਕਿ ਦੱਸਣ ਦੀ ਨੀ ਲੋੜ ਅਸੀਂ ਕੌਣ ਹੁੰਦੇ ਆ। ਕਿਉਂ ਬਾਈ ਜੀ? ਤੇ ਅੱਜ ਬਾਈ ਹੁਣੀ ਆਏ ਆ ਸਾਡਾ ਮੈਚ ਦੇਖਣ ਵਾਸਤੇ। ਬਾਈ, ਕਿਵੇਂ ਲੱਗਾ ਅੱਜ?
ਬਹੁਤ ਵਧੀਆ, ਗਰਾਊਂਡ ਬਹੁਤ ਸੋਹਣੀ ਆ।
ਗਰਾਊਂਡ ਬਹੁਤ ਸੋਹਣੀ ਹੈ ਨਾ? ਵਾਕਿਆ ਇਦਾਂ ਦੀ ਗਰਾਊਂਡ, ਇਦਾਂ ਦੀ ਗਰਾਊਂਡ ਇੱਕ ਆਪਣੇ ਇਲਾਕੇ 'ਚ ਆ ਜਾਏ ਨਾ ਬਾਈ, ਕਮਾਲ ਹੋ ਜਾਏ ਨਾ।
ਚੱਲਦੀ ਆ ਸਰਪੰਚ ਨਾਲ ਗੱਲ, ਸਰਪੰਚ ਨਾਲ ਗੱਲ ਚੱਲਦੀ ਆ।
ਸਰਪੰਚ ਨਾਲ ਗੱਲ ਚੱਲਦੀ ਆ ਸ਼ਾਇਦ।
ਉਹ ਕਹਿੰਦਾ ਕਹਿੰਦਾ ਸੋਲਾਂ ਖੱਤੇ ਆ ਪਿੰਡ ਦੇ, ਉਹ ਲੱਭਣੇ ਨਹੀਂ ਡੇ ਹਲੇ।
ਲੱਭਣ ਨਹੀਂ ਡਿਆ, ਬਸ ਸੋਲਾਂ ਕਿੱਲੇ ਕਿੱਥੇ ਆ?
ਕਿੱਥੇ ਆ, ਲੱਭਣ ਨਹੀਂ ਡੇ ਹਲੇ।
ਤੇ ਆਪਾਂ ਲੱਭ ਲੈਣਾ, ਲੱਭ ਲੈਣੇ, ਕੋਈ ਚੱਕਰ ਨਹੀਂ।
ਲੱਭ ਕੇ ਤਾਂ ਆਹ ਚੀਜ਼ ਕਰਨੀ ਆਪਾਂ।
ਹਾਂ,
ਬਾਕੀ ਸਭ ਕੁਝ ਹੋ ਗਿਆ, ਉਹ ਸੋਲਾਂ ਕਿੱਤੇ ਨਹੀਂ ਲੱਭਦੇ ਪਏ।
ਆ ਲਓ, ਮੈਂ ਅੱਜ ਬਾਲ ਸਪਿਨ ਕਰਦੀ ਆ ਤੇ ਮੈਂ ਟਰਾਈ ਕਰਦਾ।
ਸਪਾਰਟਨ ਦਾ ਬੈਟ।
ਬਹੁਤ ਵਧੀਆ ਸ਼ਾਟ ਹੈ।
ਉਹ ਤੂੰ ਸ਼ਾਟ ਦੇਖੀ ਉਹਦੀ।
ਤੇ ਦੱਤਾ ਸਾਹਿਬ, ਦੱਤਾ ਸਾਹਿਬ ਕਿਵੇਂ Night match?
ਬਹੁਤ ਵਧੀਆ ਭਾਜੀ। ਮੈਂ ਭਾਜੀ ਕੋਰਟ ਦੀ ਗੇਟ ਛੱਡੀ ਆਪਣੀ ਅੱਜ, ਉਹ ਵੀ ਮੈਸੇਜ ਪਾ ਕੇ ਵਕੀਲ ਨੂੰ।
ਬਿਲਕੁਲ ਭਾਜੀ।
ਕਿਹਨੇ ਆਪ ਕੋਲ ਲੈਣੇ?
ਤੇ ਕੁਲਜੀਤ ਨੇ ਕੀ ਛੱਡਿਆ?
ਬਹੁਤ ਵਧੀਆ ਭਾਜੀ।
ਕੁਲਜੀਤ ਭਾਈ, ਤੁਸੀਂ ਕੀ ਛੱਡਿਆ?
ਹਾਂ, ਬਾਲੀਏ ਦੇ ਮੈਡੀਕਲ ਦਾ ਚੱਕ ਕੇ ਲਿਆਂਦੇ ਉਹ।
ਮੈਂ ਕਿਹਾ ਛੱਡ ਕੇ ਆਇਆ ਡਿਊਟੀ ਆਪਣੀ। ਅਰੇ ਬੇੜੀ, ਮੈਂ ਛੋੜ ਕੇ ਆ ਗਿਆ
ਚਲੋ ਜੀ, ਟੌਸ ਟੌਸ ਆਪਾਂ ਜਿੱਤ ਚੁੱਕੇ ਆ ਜੀ ਤੇ ਫਸਟ ਬੈਟਿੰਗ ਕਰਨ ਲੱਗੇ ਆ ਜੀ।
ਡਿਊਟੀਆਂ, ਛੱਡ ਕੇ ਪਹੁੰਚੇ ਸੀ।
ਤੇ ਇਧਰ ਭਾਈ ਸਾਡੇ ਹੁਣੀ ਤਿਆਰ ਹੋ ਚੁੱਕੇ ਨੇ।
ਉਹ ਤਿਆਰ ਆ ਫਾਰਮਲ ਚ।
ਕਾ ਸੁਣ ਲਾ ਮੇਰੀ, ਜੀਆ ਚ ਪੈਰ ਚ ਗੰਦ ਪਾਇਆ ਨਾ ਫੇਰ ਦੇਖੀ।
ਕਿਹੜਾ ਵਾਲਾ?
ਤੇ ਲਓ ਜੀ, ਲਾਈਟਸ ਹੋ ਗਈਆਂ ਔਨ। ਉਧਰ ਸਾਡਾ ਮੈਚ ਔਨ ਹੈ ਜੀ। ਪਚੱਤਰ ਰਨ ਅਸੀਂ ਬਣਾ ਚੁੱਕੇ ਹਾਂ, ਇੱਕ ਵਿਕਟ ਤੇ ਮੈਂ ਆਊਟ ਹੋ ਗਿਆ ਜੀ। ਤੇ ਟੋਟਲ ਸਾਡੇ ਹੁਣ ਪਚੱਤਰ ਰਨ ਆ। ਸੋਨੂ ਬਾਈ ਹੁਣੀ ਖੇਡਣ ਡਏ ਨੇ ਤੇ ਇੱਧਰ ਸਾਡਾ ਡਗਆਊਟ ਬੈਠਾ ਜੀ। ਸਾਰੇ ਅੱਜ ਪੂਰੀਆਂ ਘੈਂਟ ਫੀਲਿੰਗਾਂ ਲੈਣ ਡਏ ਨੇ, ਜਿਵੇਂ ਆਈਪੀਐਲ ਦੀਆਂ ਪ੍ਰੋਪਰ ਲੈ ਰਹੇ ਹੁੰਦੇ ਨੇ। ਹਾਂਜੀ ਗਗਨ ਭਾਜੀ, ਕਿਵੇਂ
ਬਹੁਤ ਵਧੀਆ ਭਾਜੀ, ਬੈਟਿੰਗ ਥੋੜੀ।
ਸਾਡੀ ਮੈਂ ਤਾਂ ਬੈਟਿੰਗ ਖਰਾਬ ਕਰਕੇ ਆਇਆ ਮੈਂ, ਤੁਸੀਂ ਦੱਸੋ ਕਿਵੇਂ ਫੀਲਿੰਗ, ਦੱਸੋ ਕਿਵੇਂ ਅੱਜ?
ਨਹੀਂ ਨਹੀਂ ਨਹੀਂ, ਸਿਚੁਏਸ਼ਨ ਠੀਕ ਹੈ ਅਜੇ, ਦਿਨ ਕਾਫੀ ਅੱਛਾ ਹੈ।
ਤੇ ਬਾਈ ਹੁਣੀ ਨੈਕਸਟ ਪੈਡ ਭਰ ਕੇ ਬੈਠੇ ਨੇ ਤੇ ਉਧਰ ਦੱਤਾ ਸਾਹਿਬ।
ਪਰ ਮਾਹੌਲ ਜਿਹਾ ਨਹੀਂ ਬਣ ਰਿਹਾ ਯਾਰ, ਠੰਡਾ ਜਿਹਾ ਹੀ ਆ।
ਹਾਂ, ਹੂੰ, ਸਹੀ ਗੱਲ।
ਆ ਠੰਡਾ ਜਿਹਾ ਮਾਹੌਲ ਹੈ ਨਾ।
ਖੜੀ ਪਤਾ ਨੀ ਬੱਸ ਹੋਈ ਆ ਖਰੇ ਭੈਣ ਦੇ ਕੰਮਾਂ ਕਾਰਾਂ ਤੋਂ।
Pre workout.
ਹਾਂਜੀ।
ਹਾਂਜੀ।
ਯੈਸ ਸਰ।
ਕਿਵੇਂ?
ਪੰਜਾਹ ਲਾਤੀ ਅੱਜ ਫੇ ਆਪਾਂ।
ਪੰਜਾਹ ਦਾ ਲਾਤੀ, ਸਕੋਰ ਸਲੋ ਵੱਜਿਆ ਯਾਰ।
ਥੋੜੀ ਸਲੋ ਹੋ ਗਿਆ ਕੰਮ ਵਿੱਚ।
ਚਲ ਟਾਰਗੇਟ ਫਿਰ ਵੀ ਬਹੁਤ ਸੀ, ਵਧੀਆ ਹੋ ਗਿਆ ਟਾਰਗੇਟ।
ਬ- ਕਿੰਨਾ ਵੈਸੀ?
ਇੱਕ ਸੌ ਬਿਆਸੀ ਤਿਰਾਸੀ।
ਬਹੁਤ ਹੈ, ਬਹੁਤ ਬਹੁਤ ਜ਼ਿਆਦਾ।
ਬਹੁਤ ਵਧੀਆ ਨਾ।
ਕੁਲਜੀਤ ਕੋ ਆ ਬੋਲ। ਉਹ ਨਵੀਂ ਤਾਂ ਨਹੀਂ ਸਿੱਟੀ ਕੋਲੇ ਹੀ ਆ ਭਾਈ।
ਤੇ ਇੱਧਰ ਵਿਸ਼ਾਲ ਭਾਈ ਹੁਣੀ ਅੱਜ ਆਪਣੀ ਕਪਤਾਨੀ ਤੋਂ ਖੁਸ਼ ਨਜ਼ਰ ਆ ਰਹੇ ਨੇ।
ਭਾਜੀ ਕੀ ਕਪਤਾਨੀ ਦਾ ਕੁਛ, ਪਹਿਲਾਂ ਮੈਚ ਜਿੱਤ ਜੀਏ।
ਹੈਲੋ, ਕੈਸੇ ਹੋ?
ਓਏ ਜੈ करते हैं, ਓਏ ਜੈ करते हैं, ਚਲੋ ਜੈ करते हैं।
ਹੈਲੋ, ਕੈਸੇ ਹੋ? ਕੈਸੇ ਹੋ? ਔਰ ਠੀਕ ਹੋ?
ਆਹਾਂ ਆ ਜਾਓ।
ऐसे टी शर्ट पहननी है। पापा ने मैच जीता नहीं कोई आज तक।
ਲਓ ਜੀ, ਵਿਸ਼ਾਲ ਭਾਜੀ ਹੁਣੀ ਆਏ। ਓਏ ਧਿਆਨ ਨਾਲ ਬਈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਦੋ ਜਣੇ ਕਿੱਥੇ ਆਪਣੇ?
ਆਸ਼ੀਸ਼ ਤੇ ਕਾਲੀ ਆ ਰਿਹਾ ਕਿ ਰੱਖਣ ਗਿਆ।
ਆਉਣ ਦੋ ਫਿਰ, ਆਉਣ ਦੋ।
ਚਲੋ ਵੀ ਚਲੋ।
ਚਲੋ ਵਿਸ਼ਾਲ ਭਾਜੀ।
ਦੇਖੋ, ਸਕੋਰ ਬਹੁਤ ਵਧੀਆ ਬਣ ਗਿਆ, ਬਾਲ ਸੱਚੀ ਰੁਕਦੀ ਪਈ ਹੈ, ਠੀਕ ਹੈ।
ਫਸਦੀ ਹੁਣ।
ਕੋਸ਼ਿਸ਼ ਇਹੀ ਕਰਨੀ ਹੈ, ਆਪਾਂ ਪੇਸ ਨਹੀਂ ਦੇਣੀ, ਠੀਕ ਹੈ।
ਹਾਂ, ਜ਼ਿਆਦਾ ਜ਼ੋਰ ਨਾ ਲਾਓ।
ਜ਼ਿਆਦਾ ਕੋਈ ਵੀ ਪੇਸ ਨਾ ਦਿਓ, ਟੱਪਾ ਆਪਣਾ ਟੱਪਾ ਇੱਕ ਵਾਰੀ ਸੈੱਟ ਕਰ ਲਓ, ਹੋਰ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਟੱਪੇ ਤੇ, ਟੱਪੇ ਤੇ।
ਬੈਟਸਮੈਨ ਨੂੰ ਟਰਾਈ ਕਰਨ ਦੋ, ਆਪਾਂ ਨਹੀਂ ਕਰਨਾ।
ਹੂੰ।
ਪਹਿਲੇ ਦੋ ਓਵਰ ਆਪਾਂ ਸਿਰਫ ਇੱਕੋ ਫੀਲਡਰ ਬਾਹਰ ਰੱਖ ਕੇ ਚੱਲਾਂਗੇ, ਲੈਟ them try. ਉਹਨਾਂ ਦਾ ਵੀ ਪ੍ਰੈਸ਼ਰ ਹੈ, ਉਹਨਾਂ ਨੂੰ ਵੀ ਨੌ ਦੀ ਰਨ ਰੇਟ ਚਾਹੀਦੀ ਹੈ, ਉਹਨਾਂ ਨੂੰ ਮਾਰਨ ਦਿਓ, ਠੀਕ ਹੈ।
ਚਲੋ ਚਲੋ ਚਲੋ।
ਬੋਲੇ। ਸਤਿ ਸ੍ਰੀ ਅਕਾਲ। ਆ ਜਾ ਕਾਲੀਆ, ਆ ਜਾ। ਚਲੋ ਆਪ ਬਾਹਰ ਜਾਓ।
ਚਲੋ ਜੀ, ਰਨ ਇੱਕ ਸੌ ਤਿਰਾਸੀ ਰਨ ਦਾ ਟਾਰਗੇਟ ਦੇ ਦਿੱਤਾ ਜੀ ਆਪਾਂ। ਤੇ ਤੱਤਾ ਸਾਹਿਬ, ਕੀ ਫੀਲਿੰਗ ਆ ਰਹੀ ਅੱਜ?
ਸਰ, ਬੰਦਾ ਤਾਂ ਹੈਗਾ ਜਿਤਨਾ ਅੱਜ।
ਮੈਨੂੰ ਲੱਗਦਾ ਸੌ ਤੋਂ ਥੱਲੇ ਆਊਟ ਕਰ ਦਾਂਗੇ ਅੱਜ ਆਪਾਂ।
बॉल बड़े रुक के आ रही है। हाँ, नहीं, सौ तो पहले तो खैर नहीं, बाद हो जाएगा।
ਤੇ ਮੈਨੂੰ ਲੱਗਦਾ, ਮੈਨੂੰ ਪਤਾ ਨਹੀਂ ਕਿਉਂ ਲੱਗਦਾ ਅੱਜ।
क्यों, बॉल रुक के आ रही है, अच्छा ग्राउंड है, बॉल भी रुक के आ रही है, स्कोर अच्छा बन गया।
ਕੁਲਜੀਤ ਭਾਜੀ, ਕੁਲਜੀਤ ਭਾਜੀ, ਕੁਲਜੀਤ, ਉਰੇ ਇਧਰ ਆਓ। ਭਾਜੀ, ਜੇ ਤੁਸੀਂ ਅੱਜ ਤਿੰਨ ਵਿਕਟਾਂ ਕੱਢਤੀਆਂ, ਭਾਜੀ ਮੇਰੇ ਵੱਲੋਂ ਬੈਸਟ ਚਿਕਨ ਜਿੱਥੇ ਤੂੰ ਮਰਜ਼ੀ, ਜਿੱਥੇ ਦਾ ਕਹੇ ਭਾਜੀ, ਜਿੱਥੇ ਦਾ ਕਹੇ, ਵਧੀਆ ਚੀਜ਼।
ਕੀ ਮਿਲੂਗਾ? ਉਹ ਮੈਂ ਖਾਂਦਾ ਨਹੀਂ। ਚਲੋ ਡਨ, ਅੱਜ ਤੈਨੂੰ ਬੜੀਆਂ ਲੈ।
ਠੀਕ ਹੈ ਭਾਜੀ, ਚਲੋ ਜੀ। ਜੇ ਤੂੰ ਅੱਜ ਨਾ ਦੋ ਵਿਕਟ ਕੱਢਤੀਆਂ ਤੇ ਮੇਰੇ ਵੱਲੋਂ ਬੈਸਟ ਪਲੇਸ ਦੇ ਉੱਤੇ ਜਿੱਥੇ ਜਿੱਦਾਂ ਦਾ ਮਰਜ਼ੀ ਚਿਕਨ ਮੇਰੇ ਵੱਲੋਂ ਫ੍ਰੀ ਆ ਭਾਜੀ, ਠੀਕ ਆ।
ਠੀਕ।
ਤੇ ਇਧਰ ਕਾਲੀਆ ਲਗਾਤਾਰ ਦੋ ਵਿਕਟਾਂ ਲੈ ਗਿਆ ਤੇ ਇਧਰ ਸਾਡੇ ਨਾਲ ਸਾਡੇ ਕੈਪਟਨ ਸਾਹਿਬ ਬੈਠੇ ਨੇ। ਕੈਪਟਨ ਸਾਹਿਬ, ਕਿਵੇਂ?
ਅੱਜ ਪੂਰਾ ਜੋਸ਼ ਹੈਗਾ ਔਰ ਮੈਚ ਜਿੱਤ ਕੇ ਜਾਣਾ ਆਪਾਂ। ਤਾਂ
ਤੇ ਕਿੰਨੇ ਰਨ ਰਹਿ ਗਏ ਭਲਾ? ਚੌ- ਅਹ ਚਾਰ ਓਵਰਾਂ ਦੇ ਵਿੱਚ ਸੀਗੇ ਚਾਲੀ ਰਨ ਰਹਿੰਦੇ,
ਹੁਣ ਇਸ ਟਾਈਮ ਅਠੱਤੀ ਰਨ ਰਹਿੰਦੇ ਆ ਹੱਲੇ ਵੀ, ਹੱਲੇ ਵੀ ਰਹਿੰਦੇ, ਤਿੰਨ ਪੁਆਇੰਟ ਦੋ ਓਵਰ ਰਹਿ ਗਏ ਬਸ।
ਅਠੱਤੀ ਰਨ ਰਹਿੰਦੇ ਅਜੇ ਵੀ, ਹਨਾ? ਬਿਲਕੁਲ। ਤੇ ਉਧਰ ਕਾਲੇ ਦੀ ਹੈਗੀ ਹੈਟ੍ਰਿਕ ਬਾਲ। ਲਓ ਜੀ, ਛੇ ਗੇਂਦਾਂ 'ਚ ਰਹਿ ਗਿਆ ਇੱਕੀ ਰਨ।
ਪਹਿਲੀ ਗੇਂਦ ਦੇ ਉੱਤੇ ਵਿਕਟ ਲੈ ਗਿਆ ਬਾਈ। ਪੰਜ ਗੇਂਦਾਂ ਦੇ ਵਿੱਚ ਵੀਹ ਰਨ, ਇੱਕ ਪੰਜ ਗੇਂਦਾਂ 'ਚ ਇੱਕੀ ਰਨ, ਸੌਰੀ। ਅੰਪਾਇਰ ਸਾਹਿਬ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਭਾਜੀ, ਗੁੱਡ ਮੈਚ ਚੱਲਦਾ ਪਿਆ ਹਜੇ, ਦੋਨੋਂ ਟੀਮਾਂ 'ਚ ਕੋਈ ਵੀ ਜਿੱਤ ਸਕਦਾ।
ਅਜੇ ਪੰਜ ਗੇਂਦਾਂ ਇੱਕੀ ਰਨ ਪੋਸੀਬਲ ਹੈਗਾ ਇੱਥੇ, ਹਨਾ?
ਹਾਂ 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 ਬਿਲਕੁਲ ਬਣ ਸਕਦੇ, ਬਣ ਸਕਦੇ,
ਇੱਥੇ ਬਣ ਸਕਦੇ ਆ। ਜਿਵੇਂ ਉਹ ਭਾਈ ਹੁਣੀ ਓਪਨਰ ਖੜੇ ਨੇ, ਉਹ ਸ਼ਾਇਦ ਉਹ ਜੇ ਬਣਾ ਜਾਣਾ ਹੈ ਨਾ, ਵਧੀਆ ਮਾਰ ਸਕਦੇ ਜੇ ਉਹਨੂੰ ਸਟ੍ਰਾਈਕ ਮਿਲ ਜਾਂਦਾ, ਹਨਾ?
ਉਹ ਬਣਾ ਸਕਦੇ ਨੇ। ਹਾਂ, ਬਿਲਕੁਲ ਬਣਾ ਸਕਦੇ ਨੇ। ਆਹ ਮੁੰਡਾ ਵੀ ਠੀਕ ਵਧੀਆ ਖੇਡਦਾ।
ਹਾਂ, ਤੇ ਬਾਕੀ ਹੋਪ ਸੋ। ਪੰਜ ਗੇਂਦਾਂ ਇੱਕੀ ਰਨ ਰਹਿ ਚੁੱਕੇ ਆ ਤੇ ਉਧਰ ਵਿਸ਼ਾਲ ਭਾਜੀ ਖੁਸ਼ ਹੈ ਪੂਰੇ। ਤੇ ਉਹ ਲਓ ਜੀ, ਦੋ ਗੇਂਦਾਂ ਸੋਲਾਂ ਰਨ ਰਹਿ ਚੁੱਕੇ ਨੇ ਤੇ ਸੈਂਡੀ ਭਾਜੀ ਹੁਣੀ ਹੁਣ ਪਤਾ ਨਹੀਂ ਕੀ ਗੱਲ ਬਾਹਰ ਜਾ ਰਹੇ ਸੀ। ਸੈਂਡੀ ਭਾਜੀ, ਪੂਰੀਆਂ ਬੋਲਾਂ ਬਾਹਰ ਖੇਡ ਕੇ ਜਾਣੀਆਂ ਬਈ। ਔਰ ਆ ਲਓ ਜੀ, ਫਾਈਨਲੀ ਮੈਚ ਆਪਾਂ ਜਿੱਤ ਚੁੱਕੇ ਆ ਜੀ। ਥੰਡਰ ਕਲੱਬ ਦਾ ਪਹਿਲਾ ਨਾਈਟ ਮੈਚ ਸੀ ਜਿਹੜਾ ਆਇਆ, ਪਹਿਲਾ ਨਾਈਟ ਮੈਚ ਜਿੱਤ ਚੁੱਕੀ ਆ ਤੇ ਵਿਸ਼ਾਲ ਭਾਈ ਦੀ ਕੈਪਟਨੀ ਵਿੱਚ ਭਾਜੀ, ਕੀ ਬਾਤ ਹੈ ਮਹਾਰਾਜ।
ਹਾਂ, ਪਾਰਥ, ਬਹੁਤ ਸੋਹਣੀ ਰੋਕੀ ਬਾਲ ਯਾਰ। ਹਾਂ ਭਾਈ, ਬਹੁਤ ਸੋਹਣਾ ਭਾਜੀ ਯਾਰ।
ਬਹੁਤ ਵਧੀਆ ਭਾਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਵੈਲ ਪਲੇਡ ਭਾਜੀ।
ਪਾਰਥ, ਫੋਨ ਫੋਨ ਤੇਰਾ। ਭਾਜੀ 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 ਭਾਜੀ, ਏਦਾਂ ਏਦਾਂ ਥੋੜੀ ਜਾਣਾ ਯਾਰ। ਭਾਜੀ, ਕਿਵੇਂ ਲੱਗਾ ਮੈਚ ਅੱਜ ਪਹਿਲਾਂ ਤਾਂ?
ਬਹੁਤ ਵਧੀਆ ਭਾਜੀ, ਨਾਈਟ ਮੈਚ ਦਾ ਆਪਣਾ ਹੀ ਸਵਾਦ ਆ।
ਵਧੀਆ ਲੱਗਾ ਨਾ? ਯਾਰ ਨਾਈਟ ਉਹ ਗਰਮੀ ਨਾਲੋਂ ਵਧੀਆ ਨਾਈਟ ਮੈਚ ਵਧੀਆ ਰਹਿੰਦਾ ਨਾ।
ਬਹੁਤ ਬਹੁਤ, ਮੈਂ ਤਾਂ ਕਹਿੰਦਾ ਹੁਣ ਗਰਮੀਆਂ ਆ ਗਈਆਂ, ਡੇ ਵਾਲਾ ਛੱਡੋ, ਨਾਈਟ ਵਾਲਾ ਖੇਡਿਆ ਕਰੋ।
ਛੱਡੋ, ਨਾਈਟ ਵਧੀਆ ਭਾਜੀ, ਬਿਲਕੁਲ। ਤੇ ਇੱਧਰ ਸਾਡੀ ਟੀਮ ਬੜੀ ਮੁਸ਼ੱਕਤ ਬਾਅਦ ਟੀਮ ਸਾਡੀ ਮੈਚ ਜਿੱਤੀ ਆ।
ਨਹੀਂ ਮੁੱਖਿਆ
ਗੁਪਤਾ ਸਾਹਿਬ, ਤੁਸੀਂ ਕੈਚ ਛੱਡਣਾ ਕਦੋਂ ਬੰਦ ਕਰੋਗੇ?
ਸੱਟ ਕੇ ਕਹਿੰਦਾ ਉਹ ਤੇਰੀ ਦੀ,
ਨਹੀਂ ਨਹੀਂ, ਇਹ ਨਾ ਪੁੱਛੋ
ਦੱਤਾ ਸਾਹਿਬ,
ਸੱਟ ਕੇ ਕਹਿੰਦਾ ਉਹ ਤੇਰੀ ਦੀ, ਹਨਾ?
ਗੁਰਪ੍ਰੀਤ ਭਾਜੀ, ਇਹ ਨਾ ਪੁੱਛੋ ਕਿ ਵਿਸ਼ਾਲ ਦੀ ਬੋਲਿੰਗ ਤੇ ਕੈਚ ਛੱਡਣਾ ਕਦੋਂ ਬੰਦ ਕਰੋਗੇ, ਹੈ ਨਾ?
ਆਬਵੀਅਸਲੀ ਭਾਜੀ, ਆਬਵੀਅਸਲੀ। ਚਲੋ, ਫਾਈਨਲੀ ਨਾਈਟ ਮੈਚ ਆਪਾਂ ਵਿਨ ਕਰ ਚੁੱਕੇ ਆ ਜੀ। ਆਪਣਾ ਆਪਣਾ ਭਾਜੀ ਆਪਣਾ। ਲਓ ਜੀ, ਇੱਕ ਵਿਕਟ ਰਹਿ ਗਈ ਇੰਦਾ ਤੇ ਚਿਕਨ ਅੱਜ ਖਾਣਾ ਸੀ ਅੱਜ।
ਇੱਕ ਵਿਕਟ ਰਹਿ ਗਈ ਮੇਰੀ, ਪਰ ਉਹ ਬਣਦੀ ਆ ਮੇਰੀ ਵੈਸੇ ਜਿੱਦਾਂ ਓਵਰ ਗਏ ਮੇਰੇ ਹੁਣ।
ਇਹ ਓਵਰ, ਹਾਂ, ਓਵਰ ਬਹੁਤ ਸੋਹਣੇ ਕੀਤੇ ਆ ਸੋਨੂ ਭਾਜੀ, ਕਿਵੇਂ ਬਹੁਤ ਜ਼ੋਰ ਲੱਗਾ ਸੋਨੂ ਦਾ ਜੋ ਖੂੰਜੇ 'ਚ ਖੜ ਕੇ।
ਬਹੁਤ ਜ਼ੋਰ ਲੱਗਾ ਯਾਰ, ਬਹੁਤ ਦੂਰੋਂ ਨੱਠ ਨੱਠ ਆਇਆ ਮੈਂ।
ਅੱਛਾ, ਅਹ ਪਹਿਲਾਂ ਪਹਿਲੀ ਵਾਰ ਖੇਡਿਆ ਨਾਈਟ ਆਪਾਂ, ਮੈਨੂੰ ਨਜ਼ਾਰਾ ਆਇਆ।
ਹਾਂ, ਨਹੀਂ, ਮੈਂ ਤਾਂ ਪਹਿਲਾਂ ਵੀ ਖੇਡ ਚੁੱਕਾ,
ਪਰ ਮੈਨੂੰ ਮੈਂ ਕਹਿੰਦਾ
ਅੱਜ ਪਹਿਲਾ ਨਾਈਟ ਨਹੀਂ, ਆਪਣੀ ਟੀਮ ਦਾ ਪਹਿਲਾ ਨਾਈਟ ਸੀ ਸਾਡੀ ਟੀਮ ਦਾ।
ਤੁਹਾਡੀ ਟੀਮ ਨਾਲ ਪਹਿਲਾਂ ਸੀ।
ਮੈਂ ਕਹਿੰਦਾ ਖੇਡਿਆ ਨਾਈਟ ਕਰਨਾ, ਦਿਨ ਵਾਲੇ ਮੈਚ ਬੰਦ ਕਰ ਦਈਏ।
ਬੰਦ ਕਰ ਦੋ, ਬੰਦ ਕਰ ਦੋ।
ਮਹੀਨੇ ਦੇ ਦੋ ਤਿੰਨ ਮੈਚ ਖੇਡੇ ਬਸ, ਬਹੁਤ ਆ।
ਗਰਮੀਆਂ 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 ਗਰਮੀਆਂ
ਚਲੋ ਜੀ, ਤੇ ਸੋ ਹੁਣ ਹੁਣ
ਨਾਲੇ ਤਾਂ ਘਰਦਿਆਂ ਨੂੰ ਟਾਈਮ ਮਿਲੂਗਾ ਤੇ ਨਾਲੇ ਆਪਾਂ ਵੀ ਇੰਜੋਏ।
ਗਰਮੀਆਂ ਗਰਮੀਆਂ।
ਸਾਡਾ ਮੈਚ ਹੋ ਗਿਆ ਫਿਨਿਸ਼। ਹੁਣ ਦੇਖਦੇ ਰਸਤੇ 'ਚ ਖਾਣਾ ਪੀਣਾ ਕੀ ਆ ਤੇ ਦਿਖਾਉਣੇ ਤੁਹਾਨੂੰ, ਉੱਥੇ ਰੁੱਕ ਕੇ ਦਿਖਾਉਣੇ ਤੁਹਾਨੂੰ।
ਹਾਂ, ਉੱਥੇ ਉੱਥੇ ਰੁਕਦੇ ਆ, ਉਹ ਬਣਾਉਣੇ ਫੇ ਉਹ ਵਿੱਚੋਂ ਸਿੱਟਦੇ ਤੇ ਸ਼ੂਟ ਕਰਦੇ ਇਹਦੇ ਉਹ
ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਆਪਾਂ ਆ ਚੁੱਕੇ ਹਾਂ ਅਨੰਦਪੁਰੀਆਂ ਦੇ ਢਾਬੇ ਤੇ ਤੇ ਇੱਥੇ ਪਤਾ ਲੱਗਾ, ਕਹਿੰਦੇ ਵੀ ਇੱਥੇ ਨਾ ਬੜਾ ਦਾਲ ਬੜੀ ਫੇਮਸ ਇਹਨਾਂ ਦੀ। ਕੁਲਜੀਤ ਭਾਈ ਦੀ ਡਿਮਾਂਡ ਤੇ ਲੈ ਕੇ ਆਏ ਆ। ਕਿਉਂ ਕੁਲਜੀਤ ਭਾਜੀ?
ਬਿਲਕੁਲ ਬਿਲਕੁਲ।
ਤੇ ਫਿਰ ਕੀ ਆਰਡਰ, ਦਾਲ ਹੀ ਆ ਫਿਰ?
ਦਾਲ ਹੀ ਕਹਿੰਦੇ ਹੁੰਦਾ, ਦਾਲ ਦੇ ਨਾਲ ਜੇ ਕੁਛ ਚੀਜ਼ ਐਡ ਕਰਨੀ ਤਾਂ ਕਰ ਸਕਦੇ ਤੁਸੀਂ।
ਨਹੀਂ, ਐਡ ਨਹੀਂ ਆਪਾਂ ਕੁਝ ਵੀ ਕਰਨਾ, ਆਪਾਂ ਦਾਲ ਹੀ ਖਾਣੀ ਆ ਤੇ ਦਾਲ ਦੇ ਨਾਲ ਹੀ ਜੋ ਮਰਜ਼ੀ।
ਦਾਲਾਂ ਪਹਿਲਾਂ ਦੋ ਕਰਾ ਲਈਏ ਫਿਰ।
ਹਾਂ, ਦੋ ਦਾਲਾਂ।
ਦਾਲ ਦੇ ਨਾਲ।
ਹਾਂ, ਉਹ ਜਿਹੜੀ ਸੇਮ ਅੱਗੇ ਚੱਲਦੀ ਆ।
ਦਾਲ ਨਾਲ ਐਡ ਕਰ ਲਓ।
ਥੋੜੀ ਕਰਾਰੀ ਕਰ ਦਿਓ।
ਨਾ ਨਾ, ਬਾਹਲੀ ਨਾ ਕਰਾਰੀ ਕਰਿਓ।
ਥੋੜੀ ਜਿਹੀ ਕਰਿਓ, ਫਿੱਕੀ ਨਾ ਰੱਖਿਓ।
ਨਹੀਂ ਨਹੀਂ, ਆਹੋ,
ਇੱਕ ਕਰਾਰੀ ਕਰ ਦੀ, ਇੱਕ ਨਾਰਮਲ ਕਰੀ।
ਆ ਇੱਕ ਨਾਰਮਲ ਕਰਦੀ ਹਾਂ।
ਨਾਰਮਲੀ ਕਰਦੇ, ਨਾਰਮਲੀ ਸੈੱਟ ਰਹਿੰਦੀ ਹੈ ਜੀ। ਵਧੀਆ।
ਤੇ ਲਓ ਜੀ, ਅੱਜ ਖਾਣੇ ਵਿੱਚ ਬੰਦੇ ਦੇਖ ਲਓ ਜੀ, ਸੋਨੂ ਭਾਜੀ ਹੁਣੀ, ਉਧਰ ਭਾਜੀ ਹੁਣੀ ਆਪਣਾ ਕੁਲਜੀਤ ਤੇ ਇਧਰ ਆਪਣਾ ਭਾਜੀ ਲੱਕੀ ਭਾਜੀ।
ਕੁਲਜੀਤ ਅਮਲਜੀਤ ਆ।
ਭਾਜੀ ਕਿੱਦਾਂ ਭਾਈ? ਦਾਲ ਦੱਸੋ ਪਹਿਲਾਂ ਕਿਵੇਂ ਲੱਗੀ? ਕਹਿਣਾ ਨਾ ਪੂਰੀ। ਇਹ ਅੱਜ ਆਏ ਆ ਅਸੀਂ ਕਿੱਥੇ ਭਾਜੀ ਆਏ ਅੱਜ?
ਇਹ ਮੇਰੀ ਇਹ ਖੋਜ ਮੇਰੀ ਆ। ਹਵੇਲੀ ਜਲੰਧਰ ਦੇ ਕੋਲ।
ਹਵੇਲੀ ਢਾਬੇ ਦੇ ਕੋਲ।
ਹਵੇਲੀ ਢਾਬੇ ਦੇ ਕੋਲ ਆ ਬਿਲਕੁਲ।
ਮੈਚ ਮੈਚ ਜਿੱਤਣ ਦੀ ਖੁਸ਼ੀ ਵਿੱਚ ਨਾਈਟ ਮੈਚ।
ਹਾਂ, ਮੈਚ ਜਿੱਤਣ ਦੀ ਖੁਸ਼ੀ ਵਿੱਚ, ਨਾਈਟ ਮੈਚ ਜਿੱਤਣ ਦੀ ਖੁਸ਼ੀ 'ਚ। ਇਹ ਹੈਗਾ ਅਨੰਦਪੁਰੀਆਂ ਦਾ ਢਾਬਾ।
ਆਹ ਦੇਖੋ,
ਆ ਦੇਖ ਲਓ।
ਕਿਆ ਬਾਤ ਹੈ ਭਾਈ! ਦਾਲ ਕਹਿਣਾ ਨਾ
ਪੂਰੀ ਸਿਰਾ।
ਪੂਰਾ ਸਵਾਦ ਆ ਗਿਆ ਬਈ। ਤੇ ਚਲੋ ਹੁਣ ਰੋਟੀ ਖਾਈਏ ਤੇ ਬਾਕੀ ਰਾਤ ਹੋ ਗਈ ਜ਼ਿਆਦਾ, ਤੇ ਸਵੇਰੇ ਹੋਰ ਵੀ ਕੰਮ ਕਰਨੇ ਨੇ।
ਅੰਕਲ, ਪਾਣੀ ਚਿਲਡ ਜਿਹਾ ਦਿਓ।